ਜਦੋਂ ਮੈਂ ਕਨਾਲਾਂ ਮਰਲਿਆਂ ਵਾਲਾ ਆਪਣੇ ਦੋਸਤ ਵਿੱਘੇ ਵਿਸਵਿਆਂ ਵਾਲੇ ਨਾਲ ਗੱਲ ਕਰਾਂਗਾ, ਉਹ ਆਖੇਗਾ ਮੇਰੇ ਕੋਲ ਇੱਥੇ ਚਾਰ ਵਿਸਵੇ ਜਗ੍ਹਾ ਹੈ। ਉੱਥੇ ਮੈਨੂੰ ਚੱਕਰ ਪੈ ਜਾਏਗਾ ਵੀ ਇਹਦੀਆਂ ਮਰਲੇ ਕਨਾਲਾਂ ਕਿੰਨੇ ਬਣੇ। ਇੱਧਰ ਛੋਟੀ ਇਕਾਈ ਵਿਸਵਾਸੀ ਹੈ, ਇੱਧਰ ਸਰਸਾਹੀ ਹੈ, ਇੱਧਰ ਉਸ ਤੋਂ ਬਾਅਦ ਵਿਸਵਾ ਆਉਂਦਾ, ਇੱਧਰ ਮਰਲਾ ਆਉਂਦਾ, ਇੱਧਰ ਵਿੱਘਾ ਆ ਗਿਆ, ਇੱਧਰ ਕਨਾਲਾਂ ਆ ਗਈਆਂ। ਇਹ ਤੇ ਆਪਾਂ ਜਾਣ ਲੈਨੇ ਆ। ਇਸ ਤੋਂ ਬਾਅਦ ਕਹਾਣੀ ਸ਼ੁਰੂ ਹੁੰਦੀ ਹੈ ਕਿ ਕਿਹਦੇ ਵਿੱਚ ਕਿੰਨੇ ਗਜ ਨੇ। ਆ ਸਾਹਮਣੇ ਦੋ ਵਿਸਵੇ ਜਗ੍ਹਾ ਹੈ, ਯਾਰ ਮੈਨੂੰ ਤੇ ਗਜ਼ਾਂ 'ਚ ਦੱਸ, ਮੈਨੂੰ ਤੇ ਪਲਾਟ ਦੀ ਗਜ਼ਾਂ 'ਚ ਸਮਝ ਆਉਂਦੀ ਏ। ਦੂਜਾ ਕਹਿੰਦਾ ਮੈਨੂੰ ਤੇ ਸਕੁਏਅਰ ਫੁੱਟ ਬਣਾ ਕੇ ਦੱਸ ਵੀ ਇੱਕ ਵਿਸਵਾਸੀ ਦੇ ਵਿੱਚ ਕਿੰਨੇ ਬਣ ਗਏ, ਇੱਕ ਵਿੱਘੇ 'ਚ ਕਿੰਨੇ ਬਣ ਗਏ। ਅੱਜ ਦੀ ਵੀਡੀਓ 'ਚ ਸਾਰਾ ਕੁਝ ਕਲੀਅਰ ਕਰ ਦਿਆਂਗੇ ਆਪਾਂ। ਥੋੜ੍ਹੀ ਜਿਹੀ ਲੰਮੀ ਹੋ ਜਾਏਗੀ ਵੀਡੀਓ, ਲੇਕਿਨ ਵੇਖਿਓ, ਤੁਹਾਡਾ ਫਾਇਦਾ ਹੋ ਜਾਏਗਾ। ਜ਼ਮੀਨ ਦੀ ਮਿਣਤੀ ਦੇ ਵਿੱਚ ਇੰਟਰਸਟ ਰੱਖਣ ਵਾਲੇ ਵੀਰਾਂ ਦੇ ਲਈ ਇਹ ਖਾਸ ਵੀਡੀਓ ਹੈ। ਇਹ ਸਾਰੀ ਉਮਰ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਤੁਸੀਂ ਪੰਜ ਸੱਤ ਚੀਜ਼ਾਂ ਦੀ ਲਿਸਟ ਬਣਾ ਕੇ ਬਸ ਆਪਣੇ ਕੋਲ ਰੱਖਣੀ ਹੈ। ਤੁਹਾਡੇ ਕੋਲ ਏਰੀਆ ਹੋਏਗਾ, ਉਹਨੂੰ ਜਿਹਦੇ 'ਚ ਮਰਜ਼ੀ ਕੱਢ ਦਿਓ, ਵਿਸਵਾਸੀਆਂ 'ਚ, ਵਿੱਘੇ 'ਚ, ਮਰਲਿਆਂ 'ਚ, ਕਨਾਲਾਂ 'ਚ, ਗਜ਼ਾਂ 'ਚ, ਫੁੱਟਾਂ 'ਚ, ਇੰਚਾਂ 'ਚ ਵੀ ਕੱਢ ਦਿਆਂਗੇ। ਵੇਖੋ, ਪੰਜਾਬ ਦੇ ਵਿੱਚ ਨਾ ਦੋ ਤਰੀਕਿਆਂ ਨਾਲ ਜ਼ਮੀਨ ਨੂੰ ਮਿਣਿਆ ਜਾਂਦਾ। ਵੈਸੇ ਹਰੇਕ ਸਟੇਟ ਦੇ ਵਿੱਚ ਕਿਸੇ ਨੂੰ ਕੁਝ ਕਿਹਾ ਜਾਂਦਾ, ਆਪਾਂ ਮਰਲਾ ਕਹਿੰਦੇ ਹਾਂ, ਬਿਹਾਰ ਯੂਪੀ ਵਾਲੇ ਪਾਸੇ ਕੁਝ ਹੋਰ ਕਹਿੰਦੇ ਹੋਣੇ, ਲੇਕਿਨ ਪੰਜਾਬ ਦੇ ਵਿੱਚ ਹੀ ਦੋ ਤਰ੍ਹਾਂ ਦੀਆਂ ਮਿਣਤੀਆਂ ਨੇ। ਇੱਕ ਪਾਸੇ ਕਿੱਲਾ ਮਿਣਿਆ ਜਾਂਦਾ ਕਰਮ, ਸਰਸਾਹੀ, ਮਰਲਾ ਤੇ ਕਨਾਲਾਂ ਦੇ ਵਿੱਚ। ਦੂਜੇ ਪਾਸੇ ਮਿਣਦੇ ਆਪਾਂ ਕਰਮ ਤੇ ਉਹੀ ਆ ਗਿਆ ਵਿਸਵਾਸੀ, ਵਿਸਵੇ ਤੇ ਵਿੱਘੇ ਦੇ ਵਿੱਚ। ਵੈਸੇ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਵੀ ਵੱਖ-ਵੱਖ ਮਿਣਤੀਆਂ ਹੁੰਦੀਆਂ ਨੇ, ਕੋਈ ਇੱਧਰ ਕੋਈ ਉੱਧਰ। ਜਿੰਨਾ ਕੁ ਮੈਂ ਅੰਦਾਜ਼ਾ ਲਾਇਆ ਵੀ ਜਿਹੜੇ ਲੋਕਾਂ ਦਾ ਪਿਛੋਕੜ ਉੱਧਰ ਪਾਕਿਸਤਾਨ ਦਾ ਨਾ, ਉਹ ਥੋੜ੍ਹਾ ਜਿਹਾ ਇੱਧਰ ਕਨਾਲਾਂ ਮਰਲਿਆਂ ਵਾਲੇ ਪਾਸੇ ਮਿਣਤੀ ਕਰਦੇ ਨੇ। ਜਿਹੜੇ ਜੱਟ ਪਹਿਲਾਂ ਹੀ ਸੀ ਇੱਧਰ ਮਾਲਵੇ ਵਾਲੇ, ਮਲਵਈ ਜੱਟ ਕਹਿੰਦੇ ਆ, ਉਹ ਮਿਣਤੀ ਕਰਦੇ ਨੇ ਐਵੇਂ ਵਿਸਵੇ ਦੇ ਵਿੱਚ, ਵਿੱਘਿਆਂ ਦੇ ਵਿੱਚ, ਜੋ ਮੈਨੂੰ ਲੱਗਦਾ, ਮੈਂ ਗਲਤ ਹੋ ਸਕਦਾ, ਲੇਕਿਨ ਆਮ ਕਰਕੇ ਮੈਂ ਐਵੇਂ ਹੀ ਵੇਖਿਆ। ਚਲੋ ਜਿਵੇਂ ਵੀ ਮਿਣਤੀ ਕਰਨੀ, ਅੱਜ ਸਾਰਾ ਆਪਾਂ ਗੱਲ ਕਲੀਅਰ ਕਰ ਦੇਣੀ ਹੈ। ਇਹ ਦੋ ਆਪਾਂ ਹਰੇ ਡੱਬਿਆਂ 'ਚ ਕਿੱਲੇ ਵਾਲੇ ਨੇ। ਵੇਖੋ, ਆਪਾਂ ਕੰਪੇਅਰ ਕਰਾਂਗੇ ਕਿ ਦੋਨਾਂ ਪਾਸੇ ਕਿੱਲਾ ਆਪਣਾ ਬਰਾਬਰ ਹੈ। ਵੈਸੇ ਇੱਧਰ ਸਵਾ ਛੇ ਵਿੱਘਿਆਂ ਦਾ ਵੀ ਕਿੱਲਾ ਮੰਨਦੇ ਨੇ, ਜਿਹਨੂੰ ਆਪਾਂ ਦਸ ਕਨਾਲਾਂ ਦਾ ਕਿੱਲਾ ਕਹਿ ਦਿੰਦੇ ਆ, ਲੇਕਿਨ ਆਮ ਤੌਰ ਤੇ ਜ਼ਿਆਦਾ ਆਪਣਾ ਅੱਠ ਕਨਾਲਾਂ ਦਾ ਕਿੱਲਾ ਹੁੰਦਾ। ਵੱਡੇ ਕਿੱਲੇ ਬਾਰੇ ਵੀ ਗੱਲ ਕਰਾਂਗੇ, ਉਸ 'ਚ ਕਿੰਨਾ ਕੀ ਹੁੰਦਾ, ਲੇਕਿਨ ਦੋਵਾਂ ਪਾਸੇ ਆਪਾਂ ਅੱਠ ਕਨਾਲਾਂ ਦਾ ਕਿੱਲਾ ਮੰਨਣਾ ਆ ਤੇ ਉਹਨਾਂ ਦੇ ਵਿੱਚ ਵਿੱਘੇ ਵਿਸਵਿਆਂ ਦਾ ਕੀ ਹਿਸਾਬ ਕਿਤਾਬ ਹੁੰਦਾ। ਵੇਖੋ, ਕਿੱਲੇ ਦੀ ਇੱਕ ਪਾਸੇ ਦੀ ਲੰਬਾਈ ਨਾ ਛੱਤੀ ਕਰਮ ਹੋ ਸਕਦੀ ਹੈ ਜਾਂ ਫਿਰ ਇੱਕ ਸੌ ਅਠਾਨਵੇਂ ਫੁੱਟ ਹੋ ਸਕਦੀ ਹੈ। ਦੂਜੇ ਪਾਸੇ ਚਾਲੀ ਕਰਮ ਹੋ ਸਕਦੇ ਨੇ ਜਾਂ ਫਿਰ ਦੋ ਸੌ ਵੀਹ ਫੁੱਟ ਹੋ ਸਕਦੇ ਨੇ। ਇਹ ਸਾਰੇ ਅੱਗੇ ਜਾ ਕੇ ਆਪਾਂ ਬਣਾਵਾਂਗੇ ਵੀ ਕਿਹਦੇ 'ਚ ਕਿੰਨੇ ਕੀ ਕਰਮ ਕੁਰਮ ਆ ਗਏ। ਛੱਤੀ ਚਾਲੀ ਦਾ ਕਿੱਲਾ, ਦੋ ਸੌ ਵੀਹ ਜਾਂ ਇੱਕ ਸੌ ਅਠਾਨਵੇਂ ਬਾਏ ਦਾ ਕਿੱਲਾ, ਫੁੱਟਾਂ 'ਚ ਵੀ ਕਰਮਾਂ 'ਚ ਵੀ। ਹੁਣ ਕਰਮਾਂ ਦੇ ਵਿੱਚ ਮਿਣਤੀ ਹੋ ਗਈ। ਇਹ ਕਰਮ ਕੀ ਹੁੰਦਾ? ਜਿਹੜਾ ਇੱਧਰ ਆਪਣੇ ਕੋਲ ਕਨਾਲਾਂ ਮਰਲਿਆਂ ਵਾਲਾ ਕਰਮ ਹੈ ਨਾ, ਉਹ ਹੁੰਦਾ ਜੀ ਸਾਢੇ ਪੰਜ ਫੁੱਟ ਦਾ, ਯਾਨੀ ਕਿ ਪੰਜ ਫੁੱਟ ਤੇ ਛੇ ਇੰਚ ਦਾ ਇੱਕ ਕਰਮ, ਜਾਂ ਇਸ ਨੂੰ ਕਹਿ ਲਓ ਕਿ ਛਿਆਹਠ ਇੰਚ, ਬਾਰਾਂ ਪੰਜਾ ਸੱਠ ਤੇ ਛੇ, ਛਿਆਹਠ ਇੰਚ ਦਾ ਇੱਕ ਕਰਮ ਹੋ ਗਿਆ। ਠੀਕ ਹੈ। ਇੱਧਰ ਜਿਹੜੀ ਕਹਾਣੀ ਹੈ, ਇੱਧਰ ਕਰਮ ਕਿੰਨਾ ਹੁੰਦਾ ਜੀ? ਇੱਧਰ ਕਰਮ ਹੁੰਦਾ ਜੀ ਸਤਵੰਜਾ ਇੰਚ ਦਾ। ਸਤਵੰਜਾ ਇੰਚ ਦਾ ਲਿਖ ਲਓ ਜਾਂ ਫਿਰ ਪੂਰਾ ਲਿਖਣਾ ਤਾਂ ਸਤਵੰਜਾ ਪੁਆਇੰਟ ਇੱਕ ਪੰਜ ਸੱਤ ਦਾ।
ਹੁਣ ਉਸ ਤੋਂ ਬਾਅਦ ਅੱਗੇ ਸਭ ਤੋਂ ਛੋਟੀ ਇਕਾਈ ਮਰਲੇ ਕੁਨਾਲ ਵਾਲਿਆਂ 'ਚ ਆਉਂਦੀ ਹੈ ਸਰਸਾਹੀ ਦੀ। ਇੱਕ ਸਰਸਾਹੀ ਕਿਵੇਂ ਬਣਦੀ ਹੈ ਕਿ ਆਪਾਂ ਇੱਕ ਕਰਮ ਇੱਧਰ ਗਏ, ਇੱਕ ਕਰਮ ਇੱਧਰ, ਇਹ ਯਾਨੀ ਕਿ ਗੁਣਾ ਕਰ ਲਈ ਆਪਾਂ, ਜਾਂ ਇੱਕ ਕਰਮ ਸਕੁਏਅਰ ਦੀ ਸਰਸਾਹੀ ਹੋ ਗਈ, ਚੌਰਸ ਡੱਬਾ ਬਣ ਗਿਆ, ਚਾਰੇ ਪਾਸੇ ਇੱਕ ਇੱਕ ਕਰਮ ਹੋ ਗਿਆ, ਇੱਧਰ ਵੀ ਇੱਕ ਕਰਮ, ਠੀਕ ਹੈ, ਇੱਧਰ ਇੱਕ ਕਰਮ, ਇੱਧਰ ਇੱਧਰ, ਇੱਕ ਕਰਮ ਸਕੁਏਅਰ ਦੀ ਇੱਕ ਸਰਸਾਹੀ ਬਣਦੀ ਹੈ, ਠੀਕ ਹੈ, ਇੱਕ ਸਰਸਾਹੀ ਬਣ ਗਈ। ਇੱਧਰ ਬਣਦੀ ਹੈ ਸਭ ਤੋਂ ਛੋਟੀ ਜਿਹੜੀ ਸੰਖਿਆ ਹੈਗੀ ਹੈ, ਇਕਾਈ ਹੈਗੀ ਹੈ ਵਿਸਵਾਸੀ ਦੀ। ਜਿਹੜੀ ਵਿਸਵਾਸੀ ਇੱਧਰ ਵੀ ਇੱਕ ਕਰਮ ਦੀ ਬਣਦੀ ਹੈ, ਲੇਕਿਨ ਇਹਦਾ ਕਰਮ ਸਤਵੰਜਾ ਇੰਚ ਦਾ, ਇੱਧਰ ਛਿਆਹਠ ਇੰਚ ਦਾ। ਉਸ ਤੋਂ ਬਾਅਦ ਇੱਧਰ ਅਗਲੀ ਇਕਾਈ ਆਉਂਦੀ ਹੈ ਜੀ ਮਰਲਾ। ਇਹ ਨੌ ਸਰਸਾਹੀਆਂ ਦਾ ਇੱਕ ਮਰਲਾ ਬਣਦਾ ਹੈ, ਠੀਕ ਹੈ, ਜਾਂ ਕਹਿ ਲਓ ਕਿ ਨੌ ਕਰਮ ਸਕੁਏਅਰ ਦਾ, ਕਿ ਤਿੰਨ ਕਰਮ ਇੱਧਰ ਨੂੰ ਗਏ, ਤਿੰਨ ਕਰਮ ਇੱਧਰ ਨੂੰ, ਆਪਣਾ ਤਿੰਨ ਤੀਏ ਨੌ ਕਰਮ ਸਕੁਏਅਰ ਦਾ ਇੱਕ ਬਣ ਗਿਆ ਮਰਲਾ, ਠੀਕ ਹੈ। ਇਹਦੇ ਵਿੱਚ ਵਿਸਵਾਸੀ ਤੋਂ ਬਾਅਦ ਬਣਨਗੇ ਵਿਸਵੇ। ਕਿੰਨੇ ਵਿਸਵੇ? ਇਹਦੇ ਵਿੱਚ ਵੀਹ ਜਿਹੜੀਆਂ ਵਿਸਵਾਸੀਆਂ ਹੋ ਗਈਆਂ ਨਾ, ਇਹ ਜਿਹੜੀਆਂ ਵੀਹ ਵਿਸਵਾਸੀਆਂ ਦਾ ਇੱਕ ਵਿਸਵਾ ਬਣੇਗਾ ਇੱਧਰ। ਇਹਦੇ ਵਿੱਚ ਅੱਗੇ ਆ ਗਈਆਂ ਕਨਾਲਾਂ। ਕਨਾਲਾਂ ਕਿਵੇਂ ਆ ਕਿ ਵੀਹ ਮਰਲੇ ਦੀ ਇੱਕ ਕਨਾਲ ਬਣੇਗੀ, ਵੀਹ ਮਰਲੇ ਇੱਕ ਕਨਾਲ, ਠੀਕ ਹੈ ਜੀ। ਇੱਧਰ ਆਪਾਂ ਆ ਗਏ ਵਿੱਘੇ 'ਚ, ਇੱਧਰ ਬਣੇਗਾ ਜੀ ਵੀਹ ਵਿਸਵਿਆਂ ਦਾ, ਵੀਹ ਵਿਸਵਿਆਂ ਦਾ ਇੱਕ ਵਿੱਘਾ ਬਣੇਗਾ, ਠੀਕ ਹੈ, ਵੀਹ ਵਿਸਵਿਆਂ ਦਾ ਇੱਕ ਵਿੱਘਾ ਬਣੇਗਾ ਇੱਧਰ। ਇੱਧਰ ਆਪਾਂ ਹੁਣ ਕਿੱਲੇ ਦੀ ਗੱਲ ਕਰੀਏ, ਇੱਕ ਕਿੱਲਾ ਕਿੰਨਾ ਬਣੇਗਾ ਜੀ? ਇੱਕ ਕਿੱਲੇ ਦੇ ਵਿੱਚ ਅੱਠ ਕਨਾਲਾਂ, ਕਨਾਲਾਂ ਕਿੰਨੀਆਂ? ਅੱਠ। ਵੀਹ ਮਰਲਿਆਂ ਦੀ ਇੱਕ ਕਨਾਲ, ਅੱਠ ਕਨਾਲਾਂ ਦਾ ਇੱਕ ਕਿੱਲਾ। ਇੱਕ ਕਿੱਲੇ ਦੇ ਵਿੱਚ ਅੱਠ ਕਨਾਲਾਂ ਤੇ ਟੋਟਲ ਇੱਕ ਸੌ ਸੱਠ ਮਰਲੇ ਹੋ ਗਏ ਕਿੱਲੇ ਦੇ ਵਿੱਚ। ਕਨਾਲ ਦੇ ਵਿੱਚ ਮਰਲੇ ਕਿੰਨੇ ਨੇ? ਵੀਹ। ਅੱਠ ਕਨਾਲਾਂ ਦੇ ਵਿੱਚ ਇੱਕ ਸੌ ਸੱਠ ਮਰਲੇ। ਅੱਗੇ ਜਾ ਕੇ ਸਾਰੀਆਂ ਲਿਖਾਂਗੇ ਆਪਾਂ, ਇੱਕ ਕਿੱਲੇ ਦੇ ਵਿੱਚ ਕਰਮ ਕਿੰਨੇ, ਫੁੱਟ ਕਿੰਨੇ, ਗਜ ਕਿੰਨੇ। ਫਿਲਹਾਲ ਇੰਨੀ ਕੁ ਜਿਹੜੀ ਸ਼ਬਦਾਵਲੀ ਹੈ ਇਹ ਜ਼ਰੂਰ ਸਮਝ ਲਓ। ਉਸ ਤੋਂ ਬਾਅਦ ਇੱਧਰ ਜਿਹੜਾ ਆਪਾਂ ਕਿੱਲਾ ਬਣਾਉਣਾ, ਇਹਦਾ ਜਿਹੜਾ ਕਿੱਲਾ ਬਣਦਾ ਉਹ ਬਣਦਾ ਚਾਰ ਪੁਆਇੰਟ ਅੱਠ ਵਿੱਘੇ। ਇੱਥੇ ਧਿਆਨ ਦੇਣਾ ਇੱਕ, ਇਹਨੂੰ ਚਾਰ ਪੁਆਇੰਟ ਅੱਠ ਵਿੱਘੇ ਲਿਖ ਲਓ ਭਾਵੇਂ, ਜਾਂ ਲਿਖੋ ਚਾਰ ਵਿੱਘੇ ਤੇ ਸੋਲਾਂ ਵਿਸਵੇ। ਇਹ ਕਿਵੇਂ ਬਣ ਗਏ, ਇੱਥੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇ ਦੇਣਾ ਤੁਹਾਨੂੰ ਵੀ ਜਿਹੜੀ ਇਹਦੀ ਗਿਣਤੀ ਮਿਣਤੀ ਹੁੰਦੀ ਹੈ ਨਾ, ਥੋੜ੍ਹੀ ਜਿਹੀ ਡਿਫੀਕਲਟ ਹੁੰਦੀ ਹੈ, ਅਗਲੀ ਵੀਡੀਓ 'ਚ ਦੱਸਾਂਗੇ, ਇਹ 'ਚ ਮੈਂ ਤੁਹਾਨੂੰ ਉਲਝਾਉਣਾ ਨਹੀਂ ਚਾਹੁੰਦਾ। ਚਾਰ ਪੁਆਇੰਟ ਅੱਠ ਵਿੱਘਿਆਂ ਦਾ ਇੱਕ ਕਿੱਲਾ ਬਣ ਜਾਂਦਾ ਜਾਂ ਚਾਰ ਵਿੱਘੇ ਤੇ ਸੋਲਾਂ ਵਿਸਵੇ। ਇਹ ਕਿਵੇਂ ਬਣੇ? ਆ ਜਿਹੜੀ ਪੁਆਇੰਟ ਤੋਂ ਬਾਅਦ ਵਾਲੀ ਰਕਮ ਹੈ ਨਾ, ਇਹਨੂੰ ਆਪਾਂ ਐ ਨਹੀਂ ਪੜ੍ਹ ਸਕਦੇ ਵੀ ਚਾਰ ਵਿੱਘੇ ਤੇ ਅੱਠ ਵਿਸਵੇ ਇੰਨਾ ਕਿੱਲਾ, ਨਾ, ਇਹ ਵੀ ਵਿੱਘੇ ਨੇ ਤੇ ਇਹ ਵੀ ਵਿੱਘੇ ਨੇ। ਪੁਆਇੰਟ ਅੱਠ ਨੂੰ ਆਪਾਂ ਗੁਣਾ ਕਰ ਦਾਂਗੇ ਵੀਹ ਤੇ। ਕਿਉਂ? ਕਿਉਂਕਿ ਵੀਹ ਵਿਸਵਿਆਂ ਦਾ ਇੱਕ ਵਿੱਘਾ ਹੁੰਦਾ, ਇਹ ਵੀ ਵਿੱਘੇ ਨੇ। ਪੁਆਇੰਟ ਅੱਠ ਨੂੰ ਵੀਹ ਤੇ ਗੁਣਾ ਕਰਾਂਗੇ ਸੋਲਾਂ ਆ ਜਾਏਗਾ। ਇਸ ਕਰਕੇ ਆਪਾਂ ਇੱਥੇ ਚਾਰ ਵਿੱਘੇ ਤੇ ਸੋਲਾਂ ਵਿਸਵਿਆਂ ਦਾ ਕਿੱਲਾ ਬਣ ਗਿਆ, ਸੇਮ ਇੱਕੋ ਜਿੱਡਾ ਅਗਰ ਆਪਾਂ ਕਿੱਲਾ ਲੈ ਰਹੇ ਹਾਂ। ਜੇ ਆਪਾਂ ਵੱਡੇ ਕਿੱਲੇ ਵਾਲਾ ਹਿਸਾਬ ਵੇਖੀਏ, ਉਧਰ ਬਣਦਾ ਆਪਣਾ ਇਹ, ਉਧਰ ਆਪਣਾ ਬਣੇਗਾ ਛੇ ਵਿੱਘੇ ਤੇ ਪੰਜ ਵਿਸਵੇ, ਯਾਨੀ ਕਿ ਸਾਢੇ ਛੇ ਵਿੱਘਿਆਂ ਦਾ ਆਪਾਂ ਕਹਿ ਲਈਏ ਇੱਕ ਕਿੱਲਾ, ਜਿਹੜਾ ਵੱਡਾ ਕਿੱਲਾ ਹੁੰਦਾ ਕਈ ਪਾਸੇ ਹੁੰਦਾ ਏ। ਉਮੀਦ ਕਰਦਾ ਇੰਨੀ ਕੁ ਗੱਲ ਸਮਝ ਲੱਗ ਗਈ ਹੋਣੀ ਹੈ। ਹੁਣ ਅੱਗੇ ਆਪਾਂ ਗੱਲ ਕਰਨੀ ਹੈ ਵੀ ਫੁੱਟ, ਫੁੱਟ ਦੇ ਵਿੱਚ ਕਿੰਨੇ ਵਿਸਵੇ ਵਿੱਘੇ ਕੀ ਹੁੰਦੇ ਨੇ, ਫਿਰ ਗਜ ਦੇ ਵਿੱਚ ਕਰਾਂਗੇ, ਫਿਰ ਕਰਮ ਦੇ ਵਿੱਚ ਗੱਲ ਕਰਾਂਗੇ ਵੀ ਇੱਕ ਪੂਰੇ ਕਿੱਲੇ ਦੀ ਪੂਰੀ ਕਹਾਣੀ ਕੀ ਹੁੰਦੀ ਹੈ। ਜਦੋਂ ਤੁਸੀਂ ਇਹ ਵੀਡੀਓ ਵੇਖ ਰਹੇ ਹੁੰਦੇ ਹੋ, ਤੁਹਾਨੂੰ ਲੱਗਦਾ ਕਿ ਸ਼ਾਇਦ ਦਿਮਾਗ 'ਚ ਚੀਜ਼ਾਂ ਉਤਰਦੀਆਂ ਗਈਆਂ, ਲੇਕਿਨ ਬਾਅਦ 'ਚ ਭੁੱਲ ਜਾਂਦੇ ਆ। ਇਸ ਕਰਕੇ ਐਂਡ ਤੇ ਇੱਕ ਪੇਜ ਜ਼ਰੂਰ ਬਣਾਇਆ ਜੇ ਤੁਸੀਂ, ਉਹ ਪੇਜ ਆਪਣੇ ਮੋਬਾਈਲ ਦੇ ਵਿੱਚ ਫੋਟੋ ਖਿੱਚ ਕੇ ਰੱਖਿਆ ਜੇ। ਸਾਰਿਆਂ ਦੇ ਵਿੱਚ ਮੈਂ ਮਿਣਤੀਆਂ ਦੱਸ ਦੇਣੀਆਂ ਨੇ ਕਿਹਦੇ 'ਚ ਕਿੰਨੀਆਂ ਹੁੰਦੀਆਂ ਨੇ, ਉਹ ਪੇਜ ਆਪਣਾ ਮੋਬਾਈਲ ਦੇ ਵਿੱਚ ਰੱਖ ਲਿਓ ਤਾਂ ਕਿ ਲੋੜ ਪੈਣ ਤੇ ਵਰਤ ਸਕੋ, ਠੀਕ ਹੈ। ਇੱਧਰ ਜਰੀਬ ਹੁੰਦੀ ਸੀ ਪਚਵੰਜਾ ਫੁੱਟ ਦੀ, ਠੀਕ ਹੈ। ਇੱਧਰ ਜਿਹੜੀ ਜਰੀਬ ਸੀ ਉਹ ਸੀ ਸਾਢੇ ਸੰਤਾਲੀ ਫੁੱਟ ਦੀ। ਅੱਗੇ ਆਪਣੀ ਕਹਾਣੀ ਹੈਗੀ ਹੈ ਜੀ ਫੁੱਟਾਂ ਦੇ ਵਿੱਚ। ਜਦੋਂ ਕਿਸੇ ਚੀਜ਼ ਨੂੰ ਆਪਾਂ ਫੁੱਟਾਂ ਦੇ ਵਿੱਚ ਤਬਦੀਲ ਕਰ ਲਾਂਗੇ ਨਾ, ਤੇ ਫਿਰ ਆਪਾਂ ਨੂੰ ਉਹਦੇ ਗਜ ਬਣਾਉਣੇ ਵੀ ਸੌਖੇ ਹੋ ਜਾਣਗੇ, ਕਿਹਦੇ 'ਚ ਕਿੰਨੇ ਫੁੱਟ ਹੁੰਦੇ ਨੇ, ਚਾਹੇ ਉਹ ਮਰਲਾ, ਚਾਹੇ ਕੁਨਾਲ ਹੈ, ਕਿੱਲਾ ਹੈ, ਵਿਸਵਾਸੀ ਹੈ, ਚਾਹੇ ਵਿਸਵਾ ਹੈ। ਉਸ ਤੋਂ ਬਾਅਦ ਗਜ ਬਣਾਵਾਂਗੇ ਆਪਾਂ ਉਹਦੇ। ਸਭ ਤੋਂ ਪਹਿਲਾਂ ਆਉਂਦੀ ਹੈ ਸਰਸਾਹੀ। ਸਰਸਾਹੀ ਆਪਾਂ ਨੂੰ ਪਤਾ ਹੈ ਇੱਕ ਕਰਮ ਬਾਈ ਇੱਕ ਕਰਮ, ਇੱਕ ਕਰਮ 'ਚ ਸਾਢੇ ਪੰਜ ਫੁੱਟ, ਸਾਢੇ ਪੰਜ ਨੂੰ ਸਾਢੇ ਪੰਜ ਨਾਲ ਗੁਣਾ ਕੀਤੀ, ਕਿੰਨਾ ਆ ਗਿਆ ਆਪਣੇ ਕੋਲ? ਤੀਹ ਪੁਆਇੰਟ ਪੱਚੀ। ਕਈ ਤੀਹ ਇਕੱਲਾ ਵੀ ਲਿਖ ਦਿੰਦੇ ਨੇ, ਕਈ ਤੀਹ ਨਾਲ ਪੱਚੀ ਲਿਖਦੇ ਨੇ, ਪੁਆਇੰਟਾਂ ਵਾਲੀ ਫਿਰ ਉਹੀ ਗੱਲ ਆ ਗਈ ਨਾ ਕਿ ਵੈਸੇ ਜੇ ਤੀਹ ਵੀ ਮੰਨ ਲਓਗੇ ਤੇ ਨਿੰਨਿਆਨਵੇਂ ਪੁਆਇੰਟ ਨੌਂ ਪਰਸੈਂਟ ਆਨਸਰ ਸਹੀ ਆ ਜਾਂਦਾ। ਥੋੜ੍ਹੇ ਬਹੁਤੇ ਪੁਆਇੰਟ ਉੱਤੇ ਥੱਲੇ ਹੁੰਦੇ ਨੇ ਜੇ ਬਿਲਕੁਲ ਸਹੀ ਆਪਾਂ ਗਿਣਤੀ ਕਰਨੀ ਹੈ। ਜਗ੍ਹਾ ਤੇ ਮਹਿੰਗੀ ਹੁੰਦੀ ਹੈ ਨਾ, ਪੰਜਾਬ 'ਚ ਤੇ ਹੋਰ ਮਹਿੰਗੀਆਂ ਹੋ ਰਹੀਆਂ ਨੇ ਜ਼ਮੀਨਾਂ, ਇਸ ਕਰਕੇ ਆਪਾਂ ਪੁਆਇੰਟ ਵੀ ਨਹੀਂ ਛੱਡ ਸਕਦੇ। ਇਸ ਕਰਕੇ ਇਸ ਨੂੰ ਆਪਾਂ ਤੀਹ ਪੁਆਇੰਟ ਪੱਚੀ ਵਰਗ ਫੁੱਟ ਆਖਾਂਗੇ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਮਰਲਾ। ਹੁਣ ਤੁਸੀਂ ਆਪ ਕੱਢਦੇ ਜਾਣਾ ਨਾਲ ਦੀ ਨਾਲ। ਜਦੋਂ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਇੱਕ ਸਰਸਾਈ ਦੇ ਵਿੱਚ ਤੀਹ ਪੁਆਇੰਟ ਪੱਚੀ ਨੇ ਤੇ ਮਰਲੇ 'ਚ ਕਿੰਨੇ ਨੇ, ਮਰਲੇ 'ਚ ਨੌ ਸਰਸਾਈਆਂ, ਇਹਨੂੰ ਆਪਾਂ ਨੌ ਤੇ ਗੁਣਾ ਕਰ ਦਿਆਂਗੇ, ਆਪਣੇ ਕੋਲ ਆ ਜਾਏਗਾ ਜੀ ਦੋ ਸੌ ਬਹੱਤਰ ਪੁਆਇੰਟ ਪੱਚੀ। ਇਹ ਇੱਕ ਮਰਲੇ ਦਾ ਸਕੁਏਅਰ ਫੁੱਟ ਬਣ ਗਿਆ ਵੀ ਅਗਰ ਇੰਨੇ ਸਕੁਏਅਰ ਫੁੱਟ ਜਗ੍ਹਾ ਹੈ ਤੇ ਉਹ ਇੱਕ ਮਰਲਾ ਬਣ ਗਿਆ। ਕੁਨਾਲ 'ਚ ਕਿੰਨੇ ਬਣਨਗੇ? ਕਿਉਂਕਿ ਇੱਕ ਮਰਲੇ 'ਚ ਇਹ ਨੇ ਤੇ ਇੱਕ ਕੁਨਾਲ ਦੇ ਵਿੱਚ ਕਿੰਨੇ ਮਰਲੇ ਹੁੰਦੇ ਨੇ? ਵੀਹ ਮਰਲੇ, ਤੇ ਇਹਨੂੰ ਆਪਾਂ ਵੀਹ ਤੇ ਗੁਣਾ ਕਰ ਦਿਆਂਗੇ, ਇਹ ਆਪਣੇ ਕੋਲ ਆ ਜਾਏਗਾ ਜੀ ਚੁਰੰਜਾ ਸੌ ਪੰਤਾਲੀ ਵਰਗ ਫੁੱਟ, ਠੀਕ ਹੈ। ਉਸ ਤੋਂ ਬਾਅਦ ਕਿੱਲਾ ਆ ਗਿਆ। ਅਗਰ ਇੱਕ ਕੁਨਾਲ ਦੇ ਵਿੱਚ ਚੁਰੰਜਾ ਸੌ ਪੰਤਾਲੀ ਵਰਗ ਫੁੱਟ ਹੈ, ਸਕੁਏਅਰ ਹੈ, ਤੇ ਕਿੱਲੇ 'ਚ ਕਿੰਨੇ ਹੋਣਗੇ? ਕਨਾਲਾਂ ਨੇ ਅੱਠ, ਇਸ ਨੂੰ ਅੱਠ ਤੇ ਗੁਣਾ ਕਰ ਦਾਂਗੇ, ਇਹ ਰਕਮ ਬਣ ਜਾਏਗੀ ਤਰਤਾਲੀ ਪੰਜ ਸੌ ਸੱਠ। ਇਹ ਰਕਮਾਂ ਤੁਸੀਂ ਜਾਣੀਆਂ ਪਛਾਣੀਆਂ ਹੋਣੀਆਂ ਤੁਹਾਡੇ ਕੋਲ। ਇਹ ਤਰਤਾਲੀ ਹਜ਼ਾਰ ਪੰਜ ਸੌ ਸੱਠ ਵਰਗ ਸਕੁਏਅਰ ਫੁੱਟ ਦਾ ਇੱਕ ਕਿੱਲਾ ਹੋ ਜਾਂਦਾ। ਵਿਸਵਾਸੀ ਦੇ ਵਿੱਚ ਹੁੰਦੇ ਨੇ ਜੀ ਬਾਈ ਪੁਆਇੰਟ ਛੇ ਅੱਠ, ਬਾਈ ਪੁਆਇੰਟ ਅਠਾਹਠ ਯਾਨੀ ਕਿ ਫੁੱਟ ਸਕੁਏਅਰ ਇੱਕ ਵਿਸਵਾਸੀ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਇੱਕ ਵਿਸਵਾ। ਇੱਕ ਵਿਸਵੇ ਦੇ ਵਿੱਚ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਇਹ ਹੁੰਦੇ ਨੇ ਜੀ ਸਕੁਏਅਰ ਫੁੱਟ ਇੱਕ ਵਿਸਵੇ ਦੇ ਵਿੱਚ। ਇੱਧਰ ਮਰਲੇ 'ਚ ਨੇ, ਕਨਾਲਾਂ 'ਚ ਨੇ, ਇੱਧਰ ਵਿਸਵੇ 'ਚ ਆ ਗਿਆ, ਵਿਸਵਾਸੀਆਂ 'ਚ ਆ ਗਿਆ। ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਵਰਗ ਫੁੱਟ ਸਕੁਏਅਰ ਆ ਗਿਆ। ਤੇ ਇੱਕ ਵਿੱਘੇ ਦੇ ਵਿੱਚ ਬਣਦੇ ਨੇ ਨੌ ਹਜ਼ਾਰ ਪਝੱਤਰ ਵਰਗ ਫੁੱਟ।
ਇਹ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਨੂੰ ਆਪਾਂ ਵੀਹ ਤੇ ਗੁਣਾ ਕਰਾਂਗੇ ਤੇ ਨੌਂ ਹਜ਼ਾਰ ਪਝੱਤਰ ਆ ਜਾਏਗਾ। ਅੱਗੇ ਆਪਣੇ ਕੋਲ ਆ ਗਏ ਜੀ ਗਜ। ਗਜ ਕਿਹਦੇ 'ਚ ਕਿੰਨੇ ਹੁੰਦੇ ਨੇ? ਇੱਥੇ ਵੇਖੋਗੇ ਇੱਕ ਮਰਲੇ ਦੇ ਵਿੱਚ ਤੀਹ ਪੁਆਇੰਟ ਪੱਚੀ ਵਰਗ ਗਜ ਹੁੰਦੇ ਨੇ। ਤੀਹ ਪੁਆਇੰਟ ਪੱਚੀ, ਕਈ ਤੀਹ ਵੀ ਕਹਿ ਦਿੰਦੇ ਆਪਾਂ, ਲੇਕਿਨ ਪੁਆਇੰਟ ਪੱਚੀ ਵੀ ਨਾਲ ਲਾਣਾ ਬਣਦਾ ਪ੍ਰੋਪਰ ਜੇ ਤੁਸੀਂ ਮਿਣਤੀ ਕਰਨੀ ਹੈ ਤੇ। ਤੀਹ ਗਜ ਵੀ ਕਹਿ ਦਿੰਦੇ ਆਪਾਂ ਮਰਲੇ ਦੇ ਵਿੱਚ। ਕੁਨਾਲ ਦੇ ਵਿੱਚ ਆਪਣੇ ਬਣਦੇ ਨੇ ਜੀ ਛੇ ਸੌ ਤੇ ਪੰਜ ਗਜ। ਤੀਹ ਪੁਆਇੰਟ ਪੱਚੀ ਨੂੰ ਵੀਹ ਤੇ ਗੁਣਾ ਕਰੋ, ਕਿਉਂਕਿ ਇੱਕ ਕੁਨਾਲ 'ਚ ਵੀਹ ਮਰਲੇ ਤਾਂ ਛੇ ਸੌ ਪੰਜ ਆ ਜਾਏਗਾ। ਇੱਕ ਕੁਨਾਲ ਦੇ ਵਿੱਚ ਇੰਨੇ ਗਜ ਹੁੰਦੇ ਨੇ ਪਲਾਟਾਂ ਦਾ ਹਿਸਾਬ ਕਿਤਾਬ ਲਾਉਣ ਨੂੰ। ਤੇ ਅੱਗੇ ਆ ਗਿਆ ਵਿਸਵਾ। ਇੱਕ ਵਿਸਵੇ ਦੇ ਵਿੱਚ ਆਪਾਂ ਕਹਿੰਦੇ ਆ ਪੰਜਾਹ ਗਜ, ਪੰਜਾਹ ਪੁਆਇੰਟ ਚਾਰ ਹੁੰਦਾ ਵੈਸੇ, ਪੰਜਾਹ ਗਜ ਦਾ ਆਪਾਂ ਇੱਕ ਵਿਸਵਾ ਕਹਿ ਦਿੰਦੇ ਹਾਂ। ਜੇ ਪੰਜਾਹ ਗਜ ਦਾ ਵਿਸਵਾ ਲਾਉਂਦੇ ਹਾਂ ਤੇ ਇੱਕ ਹਜ਼ਾਰ ਗਜ ਦਾ ਆਪਣੇ ਕੋਲ ਵਿੱਘਾ ਆ ਜਾਏਗਾ। ਜੇ ਪੰਜਾਹ ਪੁਆਇੰਟ ਚਾਰ ਕਰਦੇ ਹੋ ਤੇ ਫਿਰ ਇੱਕ ਹਜ਼ਾਰ ਅੱਠ ਵਿੱਘਾ ਆ ਜਾਏਗਾ ਆਪਣੇ ਕੋਲ, ਇੱਕ ਹਜ਼ਾਰ ਅੱਠ ਗਜ ਦਾ ਇੱਕ ਵਿੱਘਾ। ਜਿਹੜਾ ਕਿੱਲਾ ਹੁੰਦਾ ਉਹਦੇ ਵਿੱਚ ਅੜਤਾਲੀ ਸੌ ਤੇ ਚਾਲੀ ਗਜ ਹੁੰਦੇ ਨੇ ਆਪਣੇ। ਸੋ ਤਿੰਨੇ ਚੀਜ਼ਾਂ ਤੁਹਾਨੂੰ ਦੱਸ ਦਿੱਤੀਆਂ ਨੇ, ਕਰਮ ਕਿਹਦੇ 'ਚ ਕਿੰਨੇ ਹੁੰਦੇ ਨੇ, ਫੁੱਟ ਕਿਹਦੇ 'ਚ ਕਿੰਨੇ ਹੁੰਦੇ ਨੇ ਤੇ ਗਜ ਕਿਹਦੇ 'ਚ ਕਿੰਨੇ ਹੁੰਦੇ ਨੇ। ਜੇ ਇੰਨੀ ਸਮਝ ਲੱਗ ਵੀ ਜਾਵੇ ਨਾ, ਹੁਣ ਇੱਥੋਂ ਜਾ ਕੇ ਅੱਗੇ ਇੱਕ ਪੜਾਅ ਸ਼ੁਰੂ ਹੁੰਦਾ ਹੈ ਜਦੋਂ ਮੈਂ ਕਨਾਲਾਂ ਮਰਲਿਆਂ ਵਾਲਾ ਆਪਣੇ ਦੋਸਤ ਵਿੱਘੇ ਵਿਸਵਿਆਂ ਵਾਲੇ ਨਾਲ ਗੱਲ ਕਰਾਂਗਾ। ਉਹ ਮੈਨੂੰ ਆਖੇਗਾ ਕਿ ਮੇਰੇ ਕੋਲ ਆ ਚਾਰ ਵਿੱਘੇ ਜਗ੍ਹਾ ਹੈ, ਇੰਨੀ ਪਨੀਰੀ ਬੀਜਣੀ ਮੈਂ, ਜਿਵੇਂ ਝੋਨੇ ਦੀ ਪਿੱਛੇ ਜਿਹੇ ਪਨੀਰੀ ਬੀਜੀ ਆਪਾਂ, ਤੇ ਮੈਂ ਉੱਥੇ ਸੋਚਾਂਗਾ ਯਾਰ ਇਹਦੇ ਮਰਲੇ ਕਿੰਨੇ ਬਣ ਗਏ, ਕਿੰਨੀਆਂ ਕਨਾਲਾਂ ਬਣ ਗਈਆਂ, ਕਿਉਂਕਿ ਮੇਰਾ ਦਿਮਾਗ ਤੇ ਉਹਨਾਂ ਚੀਜ਼ਾਂ ਦੀ ਮਿਣਤੀ ਕਰਦਾ। ਦੋਵਾਂ 'ਚ ਕਈ ਵਾਰੀ ਲੋਕੀ ਕਰ ਲੈਂਦੇ ਨੇ। ਹੁਣ ਆਪਾਂ ਗੱਲ ਕਰਨੀ ਹੈ ਵੀ ਦੋਨਾਂ ਨੂੰ ਕੰਪੇਅਰ ਕਿਵੇਂ ਕਰੀਏ। ਆਪਾਂ ਅਗਲੀ ਵੀਡੀਓ ਦੇ ਵਿੱਚ ਨਾ ਕੱਢਣੇ ਵੀ ਸਿੱਖਾਂਗੇ ਵੀ ਕੁਨਾਲ ਦੇ ਵਿੱਚੋਂ ਵਿੱਘੇ ਕਿੰਨੇ ਕੱਢਤੇ। ਵੈਸੇ ਤੇ ਆ ਹੀ ਜਾਣੇ ਨੇ ਤੁਹਾਨੂੰ, ਤੁਸੀਂ ਆਹ ਚੀਜ਼ਾਂ ਅਗਰ ਲਿਖ ਲੈਣੀਆਂ ਨੇ। ਆਮ ਕਰਕੇ ਵੀਹ ਮਰਲਿਆਂ ਦੀ ਇੱਕ ਕੁਨਾਲ ਸਾਰਿਆਂ ਨੂੰ ਪਤਾ ਹੈ, ਤੇ ਜਿਹੜੀ ਆਪਣੇ ਕੋਲ ਇੱਕ ਕੁਨਾਲ ਹੈ ਨਾ, ਇਹ ਮੰਨ ਲਓ ਵੀ ਇੱਕ ਕੁਨਾਲ ਦੇ ਵਿੱਚ ਬਾਰਾਂ ਵਿਸਵੇ ਹੁੰਦੇ ਨੇ। ਕਿੰਨੇ? ਬਾਰਾਂ। ਇੱਕ ਕੁਨਾਲ ਦੇ ਵਿੱਚ ਬਾਰਾਂ ਵਿਸਵੇ, ਜਾਂ ਕਹਿ ਲਓ ਕਿ ਵੀਹ ਮਰਲਿਆਂ ਦੇ ਵਿੱਚ ਵੀਹ ਮਰਲੇ ਨੇ ਤੇ ਤੁਹਾਡੇ ਸਾਡੇ ਕੋਲ ਤਾਂ ਯਾਨੀ ਕਿ ਬਾਰਾਂ ਵਿਸਵੇ ਨੇ। ਗੱਲ ਤੇ ਉਹੀ ਹੈ ਨਾ, ਵੀਹ ਮਰਲਿਆਂ ਦੀ ਇੱਕ ਕੁਨਾਲ ਬਣਦੀ ਹੈ, ਤਾਂ ਬਾਰਾਂ ਵਿਸਵੇ ਅਗਰ ਵੀਹ ਮਰਲਿਆਂ 'ਚ ਨੇ ਤੇ ਇੱਕ ਕੁਨਾਲ ਦੇ ਵਿੱਚ ਵੀ ਬਾਰਾਂ ਵਿਸਵੇ ਹੀ ਹੋਣਗੇ। ਇੰਨਾ ਕੁ ਅੰਦਾਜ਼ਾ ਇੱਕ ਤੇ ਇਹ ਲਾ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਤੁਸੀਂ ਜੋੜ ਘਟਾਓ ਕਰਕੇ ਕਿਹਦੇ 'ਚ ਕਿੰਨੀਆਂ ਕੀ ਨੇ, ਅਗਰ ਤੁਹਾਨੂੰ ਸੰਖਿਆਵਾਂ ਯਾਦ ਨੇ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਮਤਲਬ ਜਿਵੇਂ ਕਹਿ ਲਈਏ ਕਿ ਪੰਜ ਮਰਲੇ ਨੇ ਜੇ ਕਿਸੇ ਕੋਲ, ਪੰਜ ਮਰਲਿਆਂ ਦੇ ਤਿੰਨ ਵਿਸਵੇ ਬਣਦੇ ਨੇ, ਪੰਜ ਮਰਲਿਆਂ ਦੇ ਤਿੰਨ ਵਿਸਵੇ ਬਣ ਗਏ। ਹੁਣ ਆਪਾਂ ਇਹਦੇ 'ਚੋਂ ਹੀ ਕੱਢਿਆ ਇਹ ਵੀਹ ਮਰਲੇ ਬਾਰਾਂ ਵਿਸਵੇ ਨੇ। ਵੀਹ ਮਰਲਿਆਂ ਨੂੰ ਚਾਰ ਹਿੱਸਿਆਂ 'ਚ ਵੰਡਾਂਗੇ ਆਪਾਂ, ਪੰਜ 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 ਪੰਜ, ਇਧਰੋਂ ਤਿੰਨ ਤਿੰਨ ਉਹਦੇ ਬਰਾਬਰ ਆ ਜਾਣਗੇ, ਚਾਰ ਤੀਏ ਬਾਰਾਂ। ਉਸ ਤੋਂ ਬਾਅਦ ਇੱਕ ਗੱਲ ਇਹ ਯਾਦ ਰੱਖਣੀ ਹੈ, ਇੱਕ ਮਰਲਾ ਬਾਰਾਂ ਵਿਸਵਾਸੀਆਂ, ਵਿਸਵੇ ਨਹੀਂ ਕਹਿ ਰਿਹਾ, ਇੱਕ ਮਰਲਾ ਬਾਰਾਂ ਵਿਸਵਾਸੀਆਂ, ਤੇ ਜਾਂ ਆਪਾਂ ਕਰਦੇ ਹੁੰਦੇ ਹਾਂ ਇੱਕ ਮਰਲਾ, ਛੋਟੀ ਛੋਟੀ ਇਕਾਈ ਕਿਹੜੀ ਹੈ, ਇੱਕ ਮਰਲਾ ਨੌ ਸਰਸਾਈਆਂ।
ਠੀਕ ਹੈ, ਇੱਕ ਮਰਲਾ ਬਾਰਾਂ ਵਿਸਵਾਸੀਆਂ, ਇੱਕ ਮਰਲਾ ਨੌਂ ਸਰਸਾਈਆਂ। ਇਦਾਂ ਯਾਦ ਕਰਨੀਆਂ ਨੇ ਸਾਰੀਆਂ ਚੀਜ਼ਾਂ, ਫਿਰ ਗੱਲ ਬਣਨੀ। ਸੋ ਇਹ ਸੀ ਸਾਰੀ ਜ਼ਮੀਨ ਨੂੰ ਲੈ ਕੇ ਮਿਣਤੀ ਦੋਵੇਂ ਤਰੀਕਿਆਂ ਦੇ ਵਿੱਚ। ਉਮੀਦ ਕਰਦਾ ਤੁਹਾਡੀ ਜਾਣਕਾਰੀ 'ਚ ਵਾਧਾ ਹੋਇਆ ਹੋਣਾ। ਜੇ ਕਿਸੇ ਮੇਰੇ ਵੀਰ ਭਰਾ ਨੂੰ ਕੁਝ ਹੋਰ ਗੱਲ ਇਹਦੇ ਬਾਰੇ ਪਤਾ ਹੈ ਤੇ ਉਹ ਕਮੈਂਟ ਬਾਕਸ ਦੇ ਵਿੱਚ ਆਪਣੀ ਜਾਣਕਾਰੀ ਜ਼ਰੂਰ ਸਾਂਝੀ ਕਰੇ, ਜੇ ਕਿਤੇ ਕੋਈ ਕੁਤਾਹੀ ਵਰਤੀ ਗਈ ਹੈ। ਤੇ ਬਾਕੀ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਆਪ ਤੁਸੀਂ ਪ੍ਰੈਕਟਿਸ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਆਪਾਂ ਮਿਲਾਂਗੇ ਪੁਆਇੰਟਾਂ ਵਾਲੀਆਂ ਗੱਲਾਂ ਨੂੰ ਲੈ ਕੇ ਵੀ ਕਿਵੇਂ ਇਹਨਾਂ ਦੀ ਗੁਣਾ ਹੁੰਦੀ ਹੈ। ਬਹੁਤ ਬਹੁਤ ਮਿਹਰਬਾਨੀ ਜੀ।